ਸਵੇਰ ਤੋਂ ਹੀ ਰਣਜੀਤ ਸਿੰਘ ਗਿੱਲ ਦੇ ਕਾਰੋਬਾਰ ਤੇ ਨਾਲ ਰਣਜੀਤ ਸਿੰਘ ਦੇ ਘਰ ਦੇ ਅੰਦਰ ਵਿਜੀਲੈਂਸ ਵਿਭਾਗ ਵੱਲੋਂ ਰੇਡ ਕੀਤੀ ਗਈ ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਤਸਵੀਰਾਂ ਦਿਖਾ ਦਿੰਦੇ ਹਾਂ। ਰਣਜੀਤ ਸਿੰਘ ਗਿੱਲ ਦੇ ਘਰ ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਗਿਲਕੋ ਹਾਊਸ 18 ਨੰਬਰ ਹਾਊਸ ਹੈ ਜਿਹੜਾ ਸੈਕਟਰ 2 ਦੇ ਵਿੱਚ ਜਿਹੜੀ ਰਿਹਾਇਸ਼ ਕੀਤੀ ਹੋਈ ਹੈ ਰਣਜੀਤ ਸਿੰਘ ਗਿੱਲ ਨੇ, ਪਰ ਉਸ ਨੂੰ ਲੈ ਕੇ ਵਿਜੀਲੈਂਸ ਦੀ ਟੀਮਾਂ ਜਿਹੜੀਆਂ ਸਵੇਰ ਤੋਂ ਹੀ ਜਿਹੜੀਆਂ ਗਈਆਂ ਹੋਈਆਂ ਨੇ। ਤਾਂ ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਜਿਸ ਨੂੰ ਲੈ ਕੇ ਲਗਾਤਾਰ ਕਈ ਘੰਟੇ ਰੇਡ ਚੱਲਦੇ ਹੋ ਗਏ, ਪਰ ਅਜੇ ਤੱਕ ਕੋਈ ਵਿਜੀਲੈਂਸ ਵਿਭਾਗ ਦੀ ਟੀਮ ਦਾ ਕੋਈ ਇਸ ਤਰੀਕੇ ਦਾ ਬਿਆਨ ਨਹੀਂ ਆਇਆ ਜੋ ਕਿ ਪੁਸ਼ਟੀ ਹੋ ਸਕੇ ਕਿ ਆਖਰ ਰੇਡ ਕਿਉਂ ਹੋਈ ਹੈ, ਕੋਈ FIR ਦਰਜ ਹੋਈ ਹੈ ਜਾਂ ਫਿਰ ਕੋਈ ਇਸ ਤਰੀਕੇ ਦਾ ਘੁਟਾਲਾ ਕੀਤਾ ਹੈ। ਤਾਂ ਬਹੁਤ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ਾ ਨੇ, ਪੁਸ਼ਟੀ ਤੋਂ ਬਾਅਦ ਪਤਾ ਲੱਗੇਗਾ। ਪਰ ਇਸ ਮੌਕੇ ਐਡਵੋਕੇਟ ਵੀ ਜਿਹੜੇ ਮੌਕੇ ਤੇ ਪਹੁੰਚ ਗਏ ਨੇ ਲੀਗਲ ਸੈੱਲ ਦੇ ਬੀਜੇਪੀ ਦੇ, ਤਾਂ ਉਹ ਵੀ ਨਾਲ ਦੀ ਨਾਲ ਤੁਹਾਨੂੰ ਤਸਵੀਰ ਦਿਖਾਵਾਂਗੇ। ਮੌਕੇ ਤੁਸੀਂ ਦੇਖੋ ਕਿ ਬਾਹਰ ਜਿੰਨੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਕਿ ਗੱਡੀਆਂ, ਮੀਡੀਆ ਵਾਲੇ ਤੇ ਹੋਰ ਵੀ ਕਈ ਇਸ ਜਗ੍ਹਾ ਉੱਤੇ ਖੜ੍ਹੇ ਨੇ, ਤਾਂ ਹਰ ਤਰੀਕੇ ਦੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਮੌਕੇ ਤੋਂ ਦੇਖੋ ਕਿ ਵਕੀਲਾਂ ਦੀ ਟੀਮਾਂ ਪਹੁੰਚੀਆਂ ਨੇ, ਤਾਂ ਉਹਨਾਂ ਵੱਲੋਂ ਜਿਹੜੀ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਜਾਂਚ ਦੇ ਵਿੱਚ ਜਾਂਚ ਕੀਤੀ ਜਾਵੇ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਬੀਜੇਪੀ ਦੇ ਲੀਗਲ ਸੈੱਲ ਦੇ ਐਡਵੋਕੇਟ ਸਾਡੇ ਨਾਲ ਨੇ। ਇਹ ਜਿਹੜੀ ਚੱਲ ਰਹੀ ਹੈ ਰੇਡ, ਕਾਰਨ ਕੀ ਬਣਦਾ ਕਿ ਇਹ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਸਵੇਰੇ ਹੀ ਤੜਕਸਾਰ ਵਿਜੀਲੈਂਸ ਵਿਭਾਗ ਦੀ ਟੀਮ ਕੋਠੀ ਪਹੁੰਚ ਗਈ, ਕਾਰੋਬਾਰ ਤੇ ਪਹੁੰਚ ਗਈ?
ਇਹ ਪੋਲੀਟੀਕਲ ਮੋਟੀਵੇਟਡ ਹੈ ਜੀ, ਹੋਰ ਇਹਦੇ ਪਿੱਛੇ ਕੋਈ ਵੀ ਰੀਜ਼ਨ ਨਹੀਂ ਹੈ। ਉਹਨਾਂ ਦਾ ਮਨ ਬੀਜੇਪੀ ਜੁਆਇਨ ਕਰਨ ਦਾ ਸੀਗਾ। ਪਿਛਲੇ 10-12 ਦਿਨਾਂ ਤੋਂ ਜੋ ਹੈ ਉਹ ਬੀਜੇਪੀ ਜੁਆਇਨ ਕਰਨਾ ਚਾਹੁੰਦੇ ਸੀਗੇ, ਗੱਲਬਾਤ ਚੱਲ ਰਹੀ ਸੀਗੀ ਔਰ ਜਿੱਦਾਂ ਹੀ ਰਾਤੀ 9:30 ਵਜੇ ਜੋ ਹੈ ਇਹਨਾਂ ਨੇ ਇਹ ਜੁਆਇਨਿੰਗ ਕੀਤੀ ਹੈ ਬੀਜੇਪੀ, ਤੇ ਸਵੇਰੇ ਇਹਨਾਂ ਨੇ ਰੇਡ ਮਾਰ ਦਿੱਤੀ। ਜਸਟ ਇਹ ਪ੍ਰੈਸ਼ਰ ਪਾਉਣ ਦਾ ਹੈਗਾ ਇਹਨਾਂ ਦੇ ਉੱਪਰ ਵੀ ਅਸੀਂ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਜੋ ਹੈ ਅਸੀਂ ਡਰਾਈਏ, ਧਮਕਾਈਏ। ਕਿਸੇ ਇੱਕ ਪਾਸੇ ਤਾਂ ਦੇਖੋ, ਇਹ ਆਪ ਪਾਰਟੀ ਦੇ ਜੁਆਇਨ ਕਰਵਾਉਣਾ ਚਾਹੁੰਦੇ ਸੀ ਉਹਨਾਂ ਨੂੰ, ਬਟ ਜਦ ਉਹਨਾਂ ਨੇ ਜੁਆਇਨਿੰਗ ਨਹੀਂ ਕੀਤੀ, ਬੀਜੇਪੀ ਜੁਆਇਨ ਕਰ ਲਈ ਤੇ ਰੇਡ ਮਾਰ ਦਿੱਤੀ। ਜੇ ਇਹ ਬੀਜੇਪੀ ਜੁਆਇਨ ਨਾ ਕਰਦੇ ਤਾਂ ਰੇਡ ਇਹਨਾਂ ਤੇ ਨਾ ਪੈਂਦੀ। ਬੇਸਿਕਲੀ ਤਾਂ ਇਹ ਨਿਚੋੜ ਨਿਕਲਿਆ ਜੀ।
ਪਰ ਦੱਸਿਆ ਕਿ 3 ਤਰੀਕ ਨੂੰ ਵੱਡੀ ਗਿਣਤੀ ਵਰਕਰਾਂ ਦੇ ਨਾਲ ਸ਼ਾਮਲ ਹੋਣਾ ਸੀ, ਹੈਲੀਪੈਡ ਬਣ ਰਹੀ ਸੀ, ਤੁਹਾਡੇ ਦੋ ਕੇਂਦਰ ਦੇ ਮੰਤਰੀ ਵੀ ਆ ਰਹੇ ਸੀ, ਤਾਂ ਉਹਨਾਂ ਦੇ ਨਾਲ ਜੁਆਇਨ ਕਰਨਾ ਸੀ, ਪਰ ਲੱਗਦਾ ਕਿ ਇਹ ਮਜਬੂਰਨ ਫਿਰ ਰਾਤ ਕਰਨਾ ਪਿਆ ਇਸ ਕਰਕੇ ਕਿ ਜਿਹੜੀ ਰੇਡ ਕਰਕੇ?
ਦੇਖੋ, ਉਸ ਦੇ ਪਿੱਛੇ ਤਾਂ ਮੈਂ ਐਸਾ ਨਹੀਂ ਦੱਸ ਸਕਦਾ ਹੈਗਾ ਕਿ ਕੀ ਐਸੀ ਮਜਬੂਰੀ ਵਾਲੀ ਤਾਂ ਕੋਈ ਗੱਲ ਨਹੀਂ ਸੀ, ਬਟ ਜੋ ਸੀਗਾ ਵੀ ਜੋ ਐਜ਼ ਪਰ 10 ਦਿਨ ਪਹਿਲਾਂ ਹੀ ਲੇਟ ਹੋ ਚੁੱਕੇ ਸੀਗੇ, ਉਹ ਜੁਆਇਨ ਕਰਨਾ ਚਾਹੁੰਦੇ ਸੀਗੇ ਤੇ ਕੱਲ ਜੋ ਹੈ ਹਰਿਆਣਾ ਦੇ ਮੁੱਖ ਮੰਤਰੀ ਜੀ ਦੇ ਅੰਡਰ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ। ਇੰਨੀ ਗੱਲ।
ਕੁਝ ਸੂਤਰਾਂ ਤੋਂ ਹਵਾਲੇ ਤੇ ਵੀ ਕਹਿ ਰਹੇ ਕਿ ਬਿਕਰਮ ਮਜੀਠੀਆ ਨਾਲ ਵੀ ਮਾਮਲਾ ਜੁੜ ਸਕਦਾ ਰਣਜੀਤ ਸਿੰਘ ਗਿੱਲ ਦਾ, ਕੋਈ ਇਸ ਤਰੀਕੇ ਨਾਲ ਵੀ ਆ ਰਿਹਾ ਸਾਹਮਣੇ।
ਨਹੀਂ, ਐਸਾ ਦੇਖੋ ਜੀ, ਸਾਡੀ ਇਨਫੋਰਮੇਸ਼ਨ ਦੇ ਅਕੋਰਡਿੰਗ ਐਸਾ ਤਾਂ ਕੁਝ ਨਹੀਂ ਸੀਗਾ। ਐਸਾ ਕੋਈ ਨਾ ਤਾਂ ਨੋਟਿਸ ਇਹਨਾਂ ਨੇ ਦਿੱਤਾ ਹੈ, ਨਾ ਕੋਈ FIR ਦੇ ਵਿੱਚ ਨਾਮ ਹੈ ਇਹਨਾਂ ਦਾ। ਅਚਨਚੇਤ ਜਿਹੜਾ ਇਹਨਾਂ ਨੇ ਕੰਮ ਕੀਤਾ ਹੈਗਾ, ਰਾਤੀ ਬੀਜੇਪੀ ਜੁਆਇਨ ਕੀਤੀ ਤੇ ਸਵੇਰੇ ਰੇਡ ਮਾਰ ਦਿੱਤੀ।
ਅੱਛਾ, ਹੁਣ ਤੱਕ ਨਾ ਤਾਂ ਰਣਜੀਤ ਸਿੰਘ ਗਿੱਲ ਕੋਈ ਐਮਐਲਏ ਬਣੇ ਨੇ, ਨਾ ਕੋਈ ਐਮਪੀ ਬਣੇ ਨੇ, ਨਾ ਕੋਈ ਇਹਨਾਂ ਕੋਲ ਵੱਡਾ ਅਹੁਦਾ ਰਿਹਾ ਹੈ, ਹਲਕਾ ਇੰਚਾਰਜ ਜ਼ਰੂਰ ਲੱਗੇ ਰਹੇ ਨੇ, ਚੋਣਾਂ ਵੀ ਲੜੀਆਂ ਨੇ। ਪਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਜ਼ਨਸ ਹੈ, ਬਿਜ਼ਨਸ ਨੂੰ ਲੈ ਕੇ ਇਨਕਮ ਟੈਕਸ ਦੀ ਰੇਡ ਤਾਂ ਸੁਣੀ ਸੀ, ਪਰ ਵਿਜੀਲੈਂਸ ਦੀ ਟੀਮ ਕਿਆ ਹੈ ਜਿਹੜੀ ਲਗਾਤਾਰ ਰੇਡ ਕਰ ਰਹੀ ਹੈ, ਇਹਦੇ ਵਿੱਚ ਕੀ ਹੋ ਸਕਦਾ ਰੀਜਨ?
ਦੇਖੋ, ਇਹ ਟੋਟਲੀ ਗਲਤ ਹੈਗਾ, ਇਹ ਐਸਾ ਨਹੀਂ ਹੋਣਾ ਚਾਹੀਦਾ। ਵਿਜੀਲੈਂਸ ਤਾਂ ਹੀ ਰੇਡ ਕਰ ਸਕਦੀ ਹੈ ਜੇ ਕੋਈ ਉਹਨਾਂ ਦੇ ਕੋਲ ਆਫਿਸ ਆਫ ਪ੍ਰੋਫਿਟ ਹੋਵੇ, ਕੋਈ ਸਰਕਾਰ ਦੇ ਵਿੱਚ ਕੋਈ ਅਹੁਦੇ ਤੇ ਰਹੇ ਹੋਣ। ਐਸਾ ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀਗਾ। ਜਸਟ ਇਹਦੇ ਪਿੱਛੇ ਮੋਟਿਵ ਕੇਵਲ ਇਹੀ ਹੈ ਕਿ ਇਹਨਾਂ ਨੇ ਬੀਜੇਪੀ ਜੁਆਇਨ ਕੀਤੀ ਹੈ। ਇਹ ਚਾਹੁੰਦੇ ਆ ਕਿ ਜਿਹੜੇ ਜਿਹੜੇ ਜੋ ਸਾਡੇ ਲੀਡਰ ਹੈਗੇ ਆ, ਜਿਹੜੇ ਵੀ ਕੋਈ ਹੋਰ ਜੁਆਇਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਜੋ ਹੈ ਪਿੱਛੇ ਰੱਖਿਆ ਜਾਵੇ ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਘਬਰਾਹਟ ਆਵੇ। ਇਸ ਟਾਈਮ ਬੀਜੇਪੀ ਦੇ ਵਿੱਚ ਜੋ ਹੈ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਹਰ ਪਾਸੋਂ ਦੀ ਜਿਹੜੇ ਹੈਗੇ ਬੀਜੇਪੀ ਦੇ ਵਿੱਚ ਜਿਹੜੇ ਹੈਗੇ ਚੰਗੇ ਚੰਗੇ ਲੀਡਰ ਜੁਆਇਨ ਕਰ ਰਹੇ ਆ। ਜਸਟ ਉਹਨਾਂ ਨੂੰ ਇੱਕ ਡਰ ਪਾਉਣ ਦੇ ਵਾਸਤੇ ਉਹਨਾਂ ਦੇ ਮਨਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈ।
ਤੁਸੀਂ ਆਏ ਸੀ, ਤੁਹਾਨੂੰ ਵੀ ਨਹੀਂ ਵੜਨ ਦਿੱਤਾ ਜੀ ਅੰਦਰ?
ਨਹੀਂ, ਸਾਨੂੰ ਇੱਧਰ ਵੜਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਜੀ ਕਿ 15 ਮਿੰਟ ਰੁਕ ਜਾਓ, ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ, ਦੇਖਦੇ ਕੀ
ਤੁਸੀਂ ਚਾਹੁੰਦੇ ਸੀ ਕਿ ਤੁਹਾਡੀ ਮੌਜੂਦਗੀ ਦੇ ਵਿੱਚ ਜਾਂਚ ਚੱਲੇ?
ਅਸੀਂ ਚਾਹੁੰਦੇ ਹੈਗਾ ਕਿ ਵੀ ਜੋ ਵੀ ਕੋਈ ਕਾਰਵਾਈ ਕਰਨੀ ਹੈ, ਜੋ ਵੀ ਤੁਸੀਂ ਕੋਈ ਕਨਫਿਸਕੇਟ ਕਰਨਾ ਹੈ ਜਾਂ ਕੋਈ ਐਵੀਡੈਂਸ ਤੁਸੀਂ ਕੋਈ ਕਰਨਾ ਹੈ, ਤਾਂ ਸਾਡੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ।
ਅਗਰ ਕੋਈ ਡਾਕੂਮੈਂਟ ਅੰਦਰੋਂ ਲੈ ਕੇ ਜਾਂਦੇ ਨੇ, ਕੋਈ ਲੈਪਟਾਪ, ਕੋਈ ਹੋਰ ਡਾਕੂਮੈਂਟ ਲੈ ਕੇ ਜਾਂਦੇ ਨੇ, ਲੱਗਦਾ ਕਿ ਤੁਹਾਡੀ ਦੇਖ ਰੇਖ ਦੇ ਵਿੱਚ ਤੁਹਾਨੂੰ ਦੱਸਿਆ ਜਾਵੇ ਕਿ ਕਿਹੜੇ ਡਾਕੂਮੈਂਟ ਲੈ ਕੇ ਜਾ ਰਹੇ ਨੇ?
ਹਾਂ, ਬਿਲਕੁਲ ਬਿਲਕੁਲ। ਉਹਦੀ
ਹੋਰ ਸ਼ੱਕ ਵੀ ਲੱਗਦਾ ਕਿ ਕੁਝ ਹੋਰ ਵੀ ਆਪਣੇ ਕੋਲੋਂ ਵੀ ਕਿਸ
ਦੇਖੋ ਜੀ, ਉਹ ਹੋ ਸਕਦਾ ਹੈਗਾ ਕਿ ਕੋਈ ਫਾਲਸ ਐਵੀਡੈਂਸ ਵੀ ਕ੍ਰੀਏਟ ਕਰ ਸਕਦੇ ਹੈਗੇ, ਕੁਝ ਐਸਾ ਵੀ ਹੋ ਸਕਦਾ ਹੈਗਾ। ਜਸਟ ਇਸ ਲਈ ਸਾਡੀ ਪਿੱਛੋਂ ਦੀ ਉਹ ਡਿਊਟੀ ਲੱਗੀ ਹੈ ਵੀ ਤੁਸੀਂ ਜੋ ਹੈ ਜਾ ਕੇ ਜੋ ਹੈ ਆਪਣੀ ਸੁਪਰਵਿਜ਼ਨ ਦੇ ਵਿੱਚ, ਆਪਣੀ ਦੇਖ ਰੇਖ ਦੇ ਵਿੱਚ ਕੋਈ ਵੀ ਉਹਨਾਂ ਨੇ ਕੁਝ ਵੀ ਕਰਨਾ ਸੀ, ਕੋਈ ਕਾਰਵਾਈ 'ਚ ਵਿਘਨ ਨਹੀਂ ਪਾਉਣਾ ਚਾਹੁੰਦੇ ਅਸੀਂ, ਜਸਟ ਦੇਖਣਾ ਚਾਹੁੰਦੇ ਹੈਗੇ ਵੀ ਕੀ ਕਰ ਰਹੇ ਹੈਗੇ।
ਅੱਛਾ, ਜੇ ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਜਾਂ ਇਸ ਕਾਰਵਾਈ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਹਾਈ ਕੋਰਟ ਦਾ ਰੁਖ ਅਪਣਾਓਗੇ ਫਿਰ?
ਹਾਂ, ਬਿਲਕੁਲ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਪਹਿਲਾਂ ਵੀ ਜੋ ਹੈ ਇਹਨਾਂ ਨੇ, ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਫਾਲਸ ਕੇਸਾਂ ਦੇ ਵਿੱਚ ਉਹ ਸਾਡੇ ਤੇਜਿੰਦਰ ਬੱਗਾ ਜੀ ਸੀਗੇ, ਹੈ ਨਾ, ਹੋਰ ਵੀ ਕਈ ਲੀਡਰ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਜੋ ਐਦਾਂ ਹੀ ਡਰਾ ਧਮਕਾ ਕੇ ਜੋ ਹੈ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦਾ ਕੀ ਹਸ਼ਰ ਹੋਇਆ ਸੀਗਾ, ਤੁਹਾਨੂੰ ਪਤਾ ਹੀ ਹੈਗਾ।
ਠੀਕ ਹੈ, ਬਿਲਕੁਲ। ਦੇਖੋ ਕਿ ਐਡਵੋਕੇਟ ਨੇ ਤੇ ਨਾਲ ਮੌਕੇ ਤੇ ਪੁਲਿਸ ਮੁਲਾਜ਼ਮ ਨੇ। ਸਰ, ਅੰਦਰ ਗੱਲਬਾਤ ਨਹੀਂ ਹੋਈ ਜਾਣ ਵਾਸਤੇ ਇਹਨਾਂ ਦੀ ਕੋਈ?
ਚੱਲ ਰਹੀ ਹੈ ਸਰ ਗੱਲ ਅੱਗੇ।
ਕੋਈ ਵਕੀਲਾਂ ਨੂੰ ਜਾਣ ਵਾਸਤੇ?
ਹੋਈ ਹੈ ਸਰ, ਗੱਲ ਹੋਈ ਹੈ, ਹੁਣੀ ਕਰ ਰਹੇ ਆ ਜੀ ਅੰਦਰ ਕਹਿੰਦੇ।
ਠੀਕ ਹੈ, ਬਿਲਕੁਲ। ਤੇ ਇੱਕ ਦੇਖੋ ਕਿ ਵਿਜੀਲੈਂਸ ਦੀ ਟੀਮ ਦੀਆਂ ਜਿਹੜੀਆਂ ਰੇਡ ਚੱਲ ਰਹੀ ਹੈ, ਜਿਸ ਨੂੰ ਲੈ ਕੇ ਮੌਕੇ ਦੱਸਿਆ ਜਾ ਰਿਹਾ ਕਿ ਗੱਲਬਾਤ ਚੱਲ ਰਹੀ ਹੈ ਕਿ ਐਡਵੋਕੇਟਾਂ ਨੂੰ ਅੰਦਰ ਭੇਜਿਆ ਜਾਵੇਗਾ, ਪਰ ਹੁਣ ਕੀ ਖੁਲਾਸੇ ਹੁੰਦੇ ਨੇ, ਕਿ ਵਿਜੀਲੈਂਸ ਟੀਮ ਬਾਹਰ ਆਣ ਕੇ ਦੱਸਦੀ ਹੈ ਕਿ ਆਖਰ ਰੇਡ ਕੀਤੀ ਕਿਉਂ ਹੈ, ਕੋਈ FIR ਦਰਜ ਹੋਈ ਹੈ ਜਾਂ ਫਿਰ ਕੋਈ ਸ਼ਿਕਾਇਤ ਹੋਈ ਸੀ। ਕੈਮਰਾਮੈਨ ਸੁਮਿਤ ਦੇ ਨਾਲ ਤੇ ਸੀ।